ਜਿਹਦੇ ਪਿੱਛੇ ਹੋ ਗਿਆ ਸ਼ੁਦਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ। ਪੰਛੀ ਪਰਦੇਸੀਆਂ ਤੇ ਟੁੱਟੇ ਹੋਏ ਤਾਰਿਆਂ ਨੂੰ ਕਿਹਨੇ ਕਦੋਂ ਗਲ ਲਾਇਆ, ਦੱਸ ਦੇ ਵਿਚਾਰਿਆਂ ਨੂੰ।
ਲਗਦਾ
ਕਿੰਨੀ ਵਾਰੀ ਗਲ ਸਮਝਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ, ਜਿਹਦੇ ਪਿੱਛੇ। ਓ ਮਹਾਰਾਜ।
ਹੋਰ ਜੀ ਮਾਲਕੋ, ਮੈਂ ਆਖਿਆ ਭੂਤ ਪ੍ਰੇਤ ਕਿਹੜਾ ਬੈਠਾ ਹੋਇਆ ਇੱਧਰ?
ਮੇਰੀ ਬਿਰਤੀ ਲੱਗ ਗਈ ਸੀ ਯਾਰ।
ਬਿਰਤੀ ਲੱਗ ਗਈ ਸੀ? ਹਾਂ। ਇੰਨੀ ਬਿਰਤੀ ਲੱਗ ਗਈ?
ਬਿਰਤੀ ਲੱਗ ਗਈ ਸੀ, ਆ ਕੇ ਨਵਾਂ ਆਪਾਂ ਪਲੰਜਰ ਲਿਆਂਦਾ, ਪਲੰਜਰ।
ਪਲੰਜਰ ਲੱਗ ਗਿਆ ਪਤਾ ਇਹ ਕਿਹੜੀ ਚੀਜ਼ ਤੋਂ ਤੂੰ ਲਿਆਂਦਾ?
ਇਹ ਦੂਰਬੀਨ, ਦੂਰ ਵੇਖਣ ਵਾਸਤੇ।
ਦੂਰਬੀਨ ਲਿਆਂਦੀ ਤੇ ਮੇਰਾ ਗਲੋਟੀਆ ਆਂਹਦਾ ਕਿ ਮੇਰਾ ਮੂੰਹ ਭੈੜਾ ਆਉਂਦਾ ਇਸ ਕਰਕੇ, ਹੈ ਨਾ?
ਹਾਂ, ਤਾਂ ਕਰਕੇ।
ਇੱਕ ਇਹ ਆਂਹਦਾ ਕਿ ਮੇਰਾ ਮੂੰਹ ਸਿੱਧਾ ਕੈਮਰੇ ਦੇ ਵਿੱਚ ਵੜ ਜਾਂਦਾ।
ਇੱਕ ਆਪਾਂ ਨੂੰ ਲੱਜਾ ਹੁੰਦੀ, ਚਾਈਨਾ ਦਾ ਡੱਡੂ ਲੱਗਣਾ ਮੈਂ। ٹھیک اے۔ گل تاں آپاں نے کرنی سی اج موٹر تے، پر موٹر ਤੇ اج ਚੋਰ ਆ ਗਏ۔
ਚੋਰ ਆ ਗਏ।
<laughs> موٹر ਤੇ کی آ گئے نیں اج؟
ہیں؟
موٹر ਤੇ ਡਾਕੂ ਆ ਗਏ نیں، ڈاکو۔
ਡਾਕੂ ਵੱਡੇ ਦੁਖੀ ਕੀਤੀ ਬੈਠੇ نیں۔
اک اوہ آ گیا۔ ہاں۔ ہور آ گیا اک۔
اک اوہ آ گیا تے اک اوہ ਆ گیا۔ ہاں۔ ایہہ دوویں سند آ گئے نیں ایتھے۔ ایہناں نوں گھرے تھاں تھیڑا نہیں لبھدا کوئی۔
چل ہور سنا۔ ہور؟ نویں تازی؟
بس نویں تازی ودھیا۔ اج توں ایتھے کیویں لک کے کیویں گانے گاؤندا پیا؟
بس موشن جیہا بن گیا۔
موشن بن گیا۔
تے میں کہیا اک گانا گائیے، روح راضی کرنی ہوندی آپاں۔
اچھا۔ روح راضی۔ فیر اک گانا سوہنا جیہا مینوں ہور سنا دے۔
میرا ویسے گلا بیٹھا اے۔
گلا بیٹھا؟
ہاں۔ کوئی کہ آپاں program وی نہیں ہن کوئی پھڑے۔
نہیں پھڑے program.
گلا جو بیٹھا اے۔
گلا بیٹھا۔ تے اس کر کے مینوں تے ایہہ لگدا کہ جیویں نا کوئی بازار دے وچوں توں لنگھدا۔
کیہڑے چوں؟
کسے بازار دے وچوں توں لنگھدا ایں کھاڑا لا کے۔
مکھی بازار چوں
اوہ مگروں فیر اگلے چھتر چلاویں ماردے نیں، توں آ تاں لیا۔
مکھوٹا۔ پیسے وی دینے نیں نا آپاں۔ ہاں۔ سپ تاں نکلدا ادھروں۔
سپ، واقعی گل ٹھیک اے۔
آواز جیہی آئی آ۔
اوئے تیری بھلی، چھوں دی آواز آئی۔
آہو۔
چک دے مڈھ نال نا توں۔
ہاں، گل سن میری۔
سنا۔
ویسے آپاں program نہیں میں اودوں دا کوئی بک کیتا، تینوں سنا دینا تینوں۔
چل مینوں توں گانا سنا۔
بابے دا۔
بڑا تیرا دھنواد ہوئے گا، چنگا ودھیا جیہا سنا دے اک گانا ودھیا۔
یار میرا جی کردا وی اج میں اک تاں گا لیا گانا، ہن میں منموہن وارث دا سناواں۔
ہائے ہائے، سنا دے فیر۔
چمکیلا چھڈیے۔
چمکیلا اوہ بڑا ہو گیا، چمکیلا چمکیلا ہی ہوئی پئی تے باقی آپاں ہور وی کوئی سنگر پھڑیے، ہے نا؟
ہاں یار، پتا نہیں گانے دا چیتا بھل گیا ای ہن مینوں۔
اچھا۔
یاد نہیں آؤندا پیا۔
کتے اوہ سنا دے اک۔
نہیں، منموہن وارث دا کیہڑا گانا بڑا مشہور ہویا سی؟
اوہ۔
ਦੁਨੀਆ ਭਰ ਦੀ, ਦੁਨੀਆ ਭਰ ਦੀ ਦੌਲਤ ਕੀ ਕਦਮਾਂ ਵਿੱਚ ਵਿਸਰ ਗਈ।
ਹਾਏ ਹਾਏ।
ਸਾਨੂੰ ਛੱਡ ਕੇ ਦੱਸ ਕੀ ਤੇਰੀ ਲੋਟੋ ਨਿਕਲ ਗਈ।
ਵਾਹ, ਅੱਛਾ।
ਦੁਨੀਆ ਭਰ ਦੀ ਦੌਲਤ ਕੀ ਕਦਮਾਂ ਵਿੱਚ ਵਿਸਰ ਗਈ।
ਹਾਏ ਹਾਏ।
ਸਾਨੂੰ ਛੱਡ ਕੇ ਦੱਸ ਕੀ ਤੇਰੀ ਲੋਟੋ ਨਿਕਲ ਗਈ। ਹੁਣ ਉਹ ਝੂਠੀਆਂ ਸੱਚੀਆਂ ਸੌਂਹਾਂ ਕਿੰਨੀਆਂ ਪਾਉਣੀ ਏ।
ਵਾਹ ਵਾਹ।
ਲੱਕ ਉੱਤੇ ਹੱਥ ਰੱਖ ਕੇ ਕਿਸ ਤੇ ਰੋਅਬ ਜਮਾਉਣੀ ਏ।
ਹਾਏ ਹਾਏ ਹਾਏ।
ਦੱਸ ਅੱਜ ਕੱਲ੍ਹ ਕਿਹਦਾ ਨਾਲ ਚੰਗਾ ਕਿ ਕੀ ਕੀ ਮਗਰੂਰ ਹੋ ਰਿਹਾ ਏ। ਦੱਸ ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ। ਦੱਸ ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ। ਦੱਸ ਸਾਨੂੰ ਛੱਡ ਕੇ, ਓ ਦੱਸ ਸਾਨੂੰ ਛੱਡ ਕੇ।
ਵਾਹ। ਆਹ ਮਖੌਟਾ ਲਾਹ ਦੇ ਹੁਣ। ਇਹ ਲੱਗਦਾ ਦੂਰੋਂ ਤਾਂ ਜੋ ਕਲਵਿਸ਼ ਦਾ ਨਹੀਂ ਹੁੰਦਾ ਗਾ। ਹਾਂ। ਹਨਾ, ਉਹ ਚੀਜ਼ ਲੱਗਦੀ। ਇਹ ਚੀਜ਼ ਵੈਸੇ ਵਧੀਆ।
ਇਹ ਰਾਤ ਨੂੰ ਲਾ ਕੇ
ਵਾਕਈ ਯਾਰ, ਕਲੀਅਰ ਬੜਾ, ਬਹੁਤ ਵਧੀਆ ਕਲੀਅਰ ਦਿਸਦਾ।
ਇਹ ਰਾਤ ਨੂੰ ਲਾ ਕੇ ਜਵਾਕ ਬੜੇ ਡਰਨ। ਹਾਂ। ਕਿਉਂਕਿ ਇਹਦੇ ਵਿੱਚੋਂ ਭੂਤਾਂ ਚੜੇਲਾਂ ਦੀ
ਭੂਤਾਂ ਚੜੇਲਾਂ, ਤੇਰੀ ਭਲੀ ਏ। ਬਾਕੀ ਤੇਰੇ ਨਾਲੋਂ ਵੱਡਾ ਭੂਤ ਚੜੇਲ ਕੌਣ ਹੈਗਾ ਐਸ ਟਾਈਮ ਤਾਂ?
ਆਪਾਂ ਦੋਵੇਂ ਭੂਤ।
ਆਪਾਂ ਦੋਵੇਂ ਹੀ
ਹਾਂ। ਤੂੰ ਮੈਨੂੰ ਟੱਕਰ ਗਿਆ, ਮੈਂ ਤੈਨੂੰ ਟੱਕਰ ਗਿਆ।
ਕੀ ਆਂਹਦੇ ਹੁੰਦੇ ਨੇ ਪੰਜਾਬੀ 'ਚ ਕਹਾਵਤ?
ਸੰਦ ਨੂੰ ਸੰਦ ਵੱਜਾ।
ਸੰਦ ਨੂੰ ਸੰਦ ਵੱਜ ਗਿਆ। ਉਹ ਮਿਲ ਗਿਆ ਵਾ, ਦੋਵੇਂ ਇੱਕੋ ਹੀ।
ਬਹੀਏ ਨਾ ਥੱਲੇ?
ਹੈਂ?
ਥੱਲੇ ਨਾ ਬਹੀਏ?
ਥੱਲੇ ਬਹੀਏ।
ਬਹਿ ਜਾ।
ਇੱਧਰ ਵੇਖ ਫਲੀਆਂ ਗੁਬਾਰੇ।
ਵੈਸੇ ਅੱਜ ਆਪਾਂ ਗੱਲ ਕਰਨੀ ਸੀ ਕਿਸੇ ਮੁੱਦੇ ਤੇ। ਬਹਿ ਜਾ।
ਹਾਂ, ਮੁੱਦਾ ਗਵੀਚ ਗਿਆ।
ਤੇ ਹੁਣ ਮੁੱਦਾ ਹੀ ਸਾਡਾ ਤਾਂ ਮੁੱਦਾ ਹੀ ਢਹਿ ਢੇਰੀ ਹੋ ਗਿਆ, ਮੁੱਦਾ ਵੜ ਗਿਆ ਸਾਡਾ।
ਵੜ ਗਿਆ ਜੀ, ਵੜ ਗਿਆ। ਇਹ ਆ ਕੇ ਦੁੱਖ ਬੜਾ ਦਿੰਦੇ ਨੇ ਇੱਥੇ, ਹਨਾ?
ਹੁਣ
ਇਹ ਕਿਸ ਵਾਸਤੇ ਮੰਗਾਈ ਏ?
ਇਹ ਪਲੰਜਰ ਕਾਹਦੇ ਵਾਸਤੇ ਆ, ਦੱਸ ਸਕਦਾ ਕੋਈ?
ਹਾਂ, ਨਹੀਂ ਦੱਸ ਸਕਦਾ ਤੇ ਚਲੋ ਅਸੀਂ ਤੁਹਾਨੂੰ ਦੱਸਦੇ ਆਂ।
ਦੱਸੋ ਜੀ।
ਇਹ ਯਾਤਰਾ ਜਾਣੀ ਸ੍ਰੀ ਹੇਮਕੁੰਟ ਸਾਹਿਬ, ਤੇ ਪਹਾੜੀ ਇਲਾਕਾ, ਉਧਰ ਨਾ ਬਰੀਕ ਅੱਖਾਂ ਦੇ ਵਿੱਚ ਘੱਟਾ ਮਿੱਟੀ ਬੜਾ ਪੈਂਦਾ। ਇਹ ਉਹ ਚੀਜ਼ ਵਾਸਤੇ ਮੰਗਾਇਆ। ਪਰਨਾ ਬੰਨ੍ਹ ਕੇ ਨਾ ਤੇ ਫਿਰ ਇਹ ਮੂੰਹ ਤੇ ਚੰਗਾ ਵਧੀਆ ਲੱਗ ਜਾਂਦਾ। ਇੱਕ ਤਾਂ ਮੂੰਹ ਦੇ ਵਿੱਚ ਘੱਟਾ ਮਿੱਟੀ ਨਹੀਂ ਪੈਂਦਾ, ਅੱਗੋਂ ਮੱਛਰ ਨਹੀਂ ਪੈਂਦਾ ਗਾ।
ਨਹੀਂ ਪੈਂਦਾ।
ਤੇ ਦੂਸਰੀ ਗੱਲ ਇਹ ਆ,
ਇਹਦੇ ਨਾਲ ਸਾਹ ਗੁੰਮ ਹੋ ਜਾਂਦਾ ਇਹਦੇ ਨਾਲ।
ਸਾਹ ਗੁੰਮ ਹੋ ਜਾਂਦਾ ਤੇ ਬੰਦਾ ਕੁਛ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ।
ਦੂਸਰੀ ਗੱਲ ਇਹ ਕਿ ਆਹ ਜਿਹੜਾ ਨਾ ਬਿਲਕੁਲ ਸੀਸਾ ਜਿਹੜਾ ਇਹਦਾ ਯੈਲੋ ਟਾਈਪ ਦਾ, ਇਹਦੇ ਚ ਕਲੀਅਰ ਬਹੁਤ ਜ਼ਿਆਦਾ ਦਿਸਦਾ।
ਇਹ ਪਾ ਕੇ ਬੰਦਾ ਪਿੱਤਲ ਦਾ ਡੱਡੂ ਲੱਗਦਾ।
ਪਿੱਤਲ ਦਾ ਡੱਡੂ ਲੱਗਦਾ ਏ। ਜੋ ਸੱਕਰ ਅਸੀਂ ਕਰ ਹੀ ਲਈਏ ਗੱਲ।
ਉਹ ਪਾਣੀ ਟੁੱਟ ਗਿਆ, ਪਾਣੀ ਆ ਚੱਲੀਏ, ਪਾਣੀ ਟੁੱਟ ਗਿਆ।
ਬੰਨ੍ਹ ਗਿਆ, ਭੱਜ ਕੇ।
ਤੇਰੀ
ਭੈਣ।